ਮੈਂ ਇੱਕ ਐਸੀ ਆਤਮਾ ਵੀ ਦੇਖੀ ਹੈ ਕਾਨਪੁਰ ਦੀ, ਅਮ੍ਰਿਤ ਵੇਲੇ ਜਪੁਜੀ ਸਾਹਿਬ ਸ਼ੁਰੂ ਕੀਤਾ, ਸ਼ਾਮ ਤੱਕ ਨਹੀਂ ਮੁੱਕਿਆ। ਬਸ ਦੋ ਤਿੰਨ ਪੌੜੀਆਂ ਦੇ ਵਿੱਚ ਹੀ ਮਸਤੀ ਛਾਈ ਰਹੀ, ਸਰੂਰ ਬਣਿਆ ਰਿਹਾ, ਸਮਾਧੀ ਲੀਨ ਹੋ ਗਏ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਕਿਨਕਾ ਏਕ ਜਿਸ ਜੀਅ ਵਸਾਵੇ, ਤਾ ਕੀ ਮਹਿਮਾ ਗਨੀ ਨਾ ਆਵੇ। ਸਾਰਾ ਸੁੰਦਰ ਗੁਟਕਾ ਪੜ੍ਹ ਲਿਆ, ਕਿਨਕਾ ਤੇ ਇੱਕ ਵੀ ਨਹੀਂ ਵਸਿਆ। ਇੰਨੀ ਲੰਬੀ ਚੌੜੀ ਬਾਣੀ ਤੂੰ ਪੜ੍ਹ ਲਈ ਏ, ਅੱਖਰ ਤੇ ਇੱਕ ਵੀ ਨਹੀਂ ਵਸਿਆ। ਕਬੀਰ ਕਹਿੰਦੇ ਨੇ, ਪ੍ਰਭਾਤੇ ਤਾਰੇ ਖਿਸੇ, ਤਿਉ ਇਹ ਖਿਸੇ ਸਰੀਰ। ਰਾਤ ਨੂੰ ਤਾਰੇ ਚਮਕਦੇ ਨੇ, ਪਰ ਜੈਸੇ ਪ੍ਰਭਾਤ ਹੁੰਦੀ ਹੈ, ਸਫੈਦੀ ਛਾਂਦੀ ਏ, ਪੋ ਫੁੱਟਦੀ ਏ, ਤਾਂ ਤਾਰੇ ਲੁਪਤ ਹੁੰਦੇ ਨੇ। ਹੌਲੀ ਹੌਲੀ ਸੂਰਜ ਦੀ ਚਮਕ ਤਾਰਿਆਂ ਨੂੰ ਅਲੋਪ ਕਰਦੀ ਹੈ। ਕਬੀਰ ਕਹਿੰਦੇ ਨੇ, ਅਲੁਪਤ ਹੋ ਰਹੇ ਨੇ, ਇਹਨਾਂ ਦਾ ਤੇਜ ਘਟ ਰਿਹਾ ਹੈ, ਇਹਨਾਂ ਦੀ ਚਮਕ ਘਟ ਰਹੀ ਹੈ। ਕਿਉਂ? ਸੂਰਜ ਦੀ ਚਮਕ ਪ੍ਰਗਟ ਹੋ ਰਹੀ ਹੈ। ਕਬੀਰ ਕਹਿੰਦੇ ਨੇ, ਜਿਸ ਤਰ੍ਹਾਂ ਤਾਰੇ ਘਟਦੇ ਜਾ ਰਹੇ ਨੇ, ਇਹਨਾਂ ਦੀ ਚਮਕ ਘਟਦੀ ਜਾ ਰਹੀ ਹੈ, ਰੋਜ਼-ਰੋਜ਼ ਸਰੀਰ ਦੀ ਸੱਤਿਆ ਘਟਦੀ ਜਾ ਰਹੀ ਹੈ। ਮਨੁੱਖ ਰੋਜ਼-ਰੋਜ਼ ਘਟ ਰਿਹਾ ਹੈ, ਵੱਧ ਨਹੀਂ ਰਿਹਾ, ਇਸ ਚੱਕਰ 'ਚ ਨਾ ਪੈਣਾ। ਹਾਂ, ਇਹ ਘਾਟੇ ਦੀ ਭਾਸ਼ਾ ਸਾਨੂੰ ਚੰਗੀ ਨਹੀਂ ਲੱਗਦੀ। ਅਸੀਂ ਕਹਿੰਦੇ ਹਾਂ, ਅੱਜ ਦਾ ਦਿਨ ਵੱਡੇ ਹੋ ਗਏ, ਇੱਕ ਦਿਨ ਹੋਰ ਅਸੀਂ ਵੱਡੇ ਹੋ ਗਏ। ਗੁਰਬਾਣੀ ਤੋਂ ਪੁੱਛੋ, ਗੁਰਬਾਣੀ ਕਹਿੰਦੀ ਹੈ, ਇੱਕ ਦਿਨ ਤੂੰ ਛੋਟਾ ਹੋ ਗਿਆ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਇੱਕ ਇੱਕ ਬੂੰਦ ਪਾਣੀ ਦੀ ਨਿਕਲ ਰਹੀ ਹੈ ਘੜੇ ਚੋਂ, ਤਾਂ ਪਾਣੀ ਵਧ ਰਿਹਾ ਹੈ ਕਿ ਘਟ ਰਿਹਾ ਹੈ? ਦਿਨ ਦਿਨ ਕਰਕੇ ਤੂੰ ਰੋਜ਼ ਛੋਟਾ ਹੋ ਰਿਹਾ ਹੈ, ਵੱਡਾ ਨਹੀਂ ਹੋ ਰਿਹਾ। ਚਲੋ ਤੂੰ 80-90 ਸਾਲ ਜੀਵਣਾ ਹੋਵੇ, ਚਲੋ 100 ਸਾਲ ਮੰਨ ਲੈਂਦੇ ਹਾਂ, ਤੇ ਅੱਜ ਦਾ ਦਿਨ ਲੰਘ ਗਿਆ ਤੇ ਘਟ ਗਿਆ ਇੱਕ ਦਿਨ, ਇੱਕ ਦਿਨ ਤੇ ਘਟ ਗਿਆ। ਤੂੰ ਅੱਜ ਦਾ ਇੱਕ ਦਿਨ ਘਟ ਗਿਆ, ਤੂੰ ਵੱਡਾ ਨਹੀਂ ਹੋਇਆ, ਛੋਟਾ ਹੋਇਆ। ਕਬੀਰ ਵੀ ਸਮਝਾਉਂਦੇ ਨੇ, ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ। ਮਾਂ ਜਾਣਦੀ ਏ ਪੁੱਤ ਇੱਕ ਦਿਨ ਵੱਡਾ ਹੋ ਗਿਆ। ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਪਰ ਇਤਨਾ ਕ ਨਾ ਜਾਣੇ ਜੇ ਦਿਨ ਦਿਨ ਔਧ ਘਟਤ ਹੈ।
ਦਿਨ ਦਿਨ ਕਰਕੇ ਮਨੁੱਖ ਰੋਜ਼ ਘਟਦਾ ਹੈ, ਵਧਦਾ ਨਹੀਂ ਹੈ। ਔਰ ਚੂੰਕਿ ਘਟਦਾ ਜਾ ਰਿਹਾ ਰੋਜ਼ ਰੋਜ਼, ਇੱਕ ਦਿਨ ਮਿਟ ਜਾਏਗਾ, ਮਿਟ ਜਾਏਗਾ। ਮਨੁੱਖ ਨੂੰ ਇਹ ਦੋ ਨੁਕਤੇ ਕਬੂਲ ਨਹੀਂ, ਘਟਣਾ ਤੇ ਮਿਟਣਾ। ਮੈਂ ਘਟ ਰਿਹਾ, ਇਹ ਕਬੂਲ ਨਹੀਂ ਤੇ ਨਾ ਮਨੁੱਖ ਮੰਨਦਾ ਹੈ। ਮੈਂ ਮਿਟ ਜਾਣਾ ਹੈ, ਇਹ ਕਬੂਲ ਵੀ ਨਹੀਂ ਤੇ ਨਾ ਮਨੁੱਖ ਮੰਨਦਾ ਹੈ। ਇਸ ਵਾਸਤੇ ਮਰਦੇ ਦਮ ਤੱਕ ਜਨਮ ਦਿਨ ਚੇਤੇ ਰੱਖਦਾ ਤੇ ਜਨਮ ਦਿਨ ਮਨਾਉਂਦਾ ਹੈ। ਮੈਂ ਤੇ ਬਸ ਜਮੇ ਹਾਂ, ਘਟਦਾ ਥੋੜੀ ਪਿਆ, ਮਿਟਾਂਗਾ ਥੋੜੀ। ਆਪ ਦੀ ਗਿਆਤ ਲਈ ਅਰਜ਼ ਕਰਾਂ, ਧਰਮ ਦੀ ਯਾਤਰਾ ਤਾਂ ਹੀ ਧਰਮ ਦਾ ਸ਼ੌਕ ਪੈਦਾ ਹੁੰਦਾ ਹੈ ਤੇ ਧਰਮ ਦੀ ਯਾਤਰਾ ਆਰੰਭ ਹੁੰਦੀ ਹੈ ਇਸ ਖਿਆਲ ਤੋਂ, ਮੈਂ ਘਟ ਰਿਹਾ ਔਰ ਮਿਟ ਜਾਵਾਂਗਾ, ਮੈਂ ਘਟ ਰਿਹਾ ਔਰ ਮਿਟ ਜਾਵਾਂਗਾ। ਮਹਾਰਾਜ ਕਹਿੰਦੇ ਨੇ, ਘਟਣਾ ਕੀ ਚੇਤੇ ਕਰਨਾ, ਤੂੰ ਮਿਟਣਾ ਹੀ ਆਪਣਾ ਚੇਤੇ ਕਰ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨ ਕੀ ਰੇਨ ਕਾ, ਤੋ ਆਓ ਹਮਾਰੇ ਪਾਸ। ਆਪ ਦੀ ਗਿਆਤ ਲਈ ਅਰਜ਼ ਕਰਾਂ, ਧਰਮ ਦਾ ਸ਼ੌਕ ਤਾਂ ਹੀ ਪੈਦਾ ਹੁੰਦਾ, ਉਂਝ ਨਹੀਂ ਹੁੰਦਾ। ਨੰਦ ਲਾਲ ਸ਼ੌਕ ਮੰਗਦੇ ਨੇ, ਯਾ ਇਲਾਹੀ ਈਂ ਦਿਲਮ ਰਾ ਸ਼ੌਕ ਦੇ, ਦਲ ਗਲੂ ਅਜ਼ ਬੰਦਗੀ ਰਾ ਤੌਕ ਦੇ। ਹੇ ਗੁਰੂ, ਸ਼ੌਕ ਨਾਲ ਬਾਣੀ ਪੜ੍ਹਾਂ, ਬੱਧਾ ਚੱਟੀ ਥੋੜੀ। ਸਤਸੰਗ ਵਿੱਚ ਆਇਆ ਹੋਇਆ ਸਫਲ ਹੋ ਗਿਆ ਉਸ ਦਿਨ। ਕਿਸ ਦਿਨ? ਜਿਸ ਦਿਨ ਇਹ ਸ਼ੌਕ ਪੈਦਾ ਹੋ ਜਾਏ। ਆਉਂਦਾ ਤੇ ਮਨੁੱਖ ਬੱਧਾ ਚੱਟੀ ਹੈ ਗੁਰਦੁਆਰੇ, ਪਾਠ ਤੇ ਬੱਧਾ ਚੱਟੀ ਕਰਦਾ ਹੈ, ਭੱਜਦੇ ਦੌੜਦੇ ਚਲੋ ਮੱਥਾ ਟੇਕ ਜਾਈਏ, ਹੁੰਦਾ ਤੇ ਸਭ ਕੁਝ ਬੱਧਾ ਚੱਟੀ ਹੈ। ਸ਼ੁਰੂਆਤ ਤੇ ਬੱਧਾ ਚੱਟੀ ਤੋਂ ਹੀ ਹੁੰਦੀ ਹੈ। ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਬੋਲ ਫਿਰ ਚੇਤੇ ਰੱਖਣਾ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਇਹ ਕੋਈ ਗੁਣ ਨਹੀਂ ਹੈ, ਉਪਕਾਰ ਵੀ ਨਹੀਂ ਹੈ, ਕੋਈ ਲਾਭ ਨਹੀਂ ਹੋਵੇਗਾ। ਲੇਕਿਨ ਬੱਧਾ ਚੱਟੀ ਕਰਦਿਆਂ ਕਰਦਿਆਂ, ਸ਼ੌਕ ਤੋਂ ਬਿਨਾਂ ਕਰਦਿਆਂ ਕਰਦਿਆਂ, ਬੱਧਾ ਚੱਟੀ ਗੁਰਦੁਆਰੇ ਆਉਂਦਿਆਂ ਆਉਂਦਿਆਂ ਕਿਸੇ ਦਿਨ ਸ਼ੌਕ ਪੈਦਾ ਹੋ ਗਿਆ ਤਾਂ ਆਇਆ ਸਫਲ ਹੋ ਗਿਆ, ਉਂਝ ਨਹੀਂ। ਜਦ ਸ਼ੌਕ ਪੈਦਾ ਹੋ ਜਾਏਗਾ, ਫਿਰ ਇਹੀ ਤੜਪ ਪੈਦਾ ਹੋਵੇਗੀ, ਹੇ ਪ੍ਰਭੂ, ਕਰੋੜਾਂ ਕੰਨ ਦੇ, ਹਰ ਜਗ੍ਹਾ ਸੁਣਾਂ, ਕਰੋੜਾਂ ਜ਼ਬਾਨਾਂ ਦੇ, ਮੈਂ ਜਪਦਾ ਹੀ ਰਵਾਂ, ਜਪਦਾ ਹੀ ਰਵਾਂ। ਸ਼ੌਕ ਜੋ ਪੈਦਾ ਹੋ ਗਿਆ, ਇਹੀ ਸ਼ੌਕ ਪਰਮਾਤਮਾ ਦੇ ਨਾਮ ਨੂੰ ਜ਼ਬਾਨ ਤੇ ਟਿਕਾ ਦੇਵੇਗਾ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ।
ਇਸ ਤਰ੍ਹਾਂ ਮਨੁੱਖ ਨੂੰ ਗੁਰੂ ਦੀ ਪ੍ਰਾਪਤੀ ਹੋ ਗਈ। ਸ਼ਬਦ ਦੀ ਪ੍ਰਾਪਤੀ ਗੁਰੂ ਦੀ ਪ੍ਰਾਪਤੀ ਹੈ, ਪ੍ਰਕਾਸ਼ ਦੀ ਪ੍ਰਾਪਤੀ ਪਰਮਾਤਮਾ ਦੀ ਪ੍ਰਾਪਤੀ ਹੈ। ਹੋਰ ਕੀ ਗੁਰੂ ਦਾ ਮਿਲਣਾ ਹੁੰਦਾ ਹੈ? ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨੂੰ ਵੇਖਿਆ ਸਰੀਰ ਕਰਕੇ, ਉੱਥੇ ਭੂਤਨਾ ਬੇਤਾਲਾ ਕਹਿੰਦੇ ਰਹੇ, ਪੱਥਰ ਮਾਰਦੇ ਰਹੇ, ਕਿਸੇ ਨੇ ਤੱਤੀ ਤਵੀ ਤੇ ਬਿਠਾਇਆ, ਕਿਸੇ ਨੇ ਹੋਰ ਤਰ੍ਹਾਂ ਤਰ੍ਹਾਂ ਦੇ ਨਾਲ ਜ਼ੋਬ ਕੋਬ ਕੀਤਾ। ਗੁਰੂ ਅਵਤਾਰ ਵੇਖਣ ਦਾ ਵਿਸ਼ਾ ਨਹੀਂ, ਪਰ ਜਿਨ੍ਹਾਂ ਨੇ ਸੁਣਿਆ ਉਹ ਗੁਰੂ ਨਾਨਕ ਤੋਂ ਸਦਕੇ ਗਏ। ਸਾਰੇ ਇਤਿਹਾਸ ਦੇ ਪੰਨੇ ਤੁਹਾਡੇ ਸਾਹਮਣੇ ਮੈਂ ਨਾ ਰੱਖਾਂ। ਜਿਨ੍ਹਾਂ ਨੇ ਵੇਖਿਆ, ਵੇਖਣ ਵਾਲਿਆਂ ਨੇ ਤੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ, ਪਰ ਜਿਨ੍ਹਾਂ ਨੇ ਸੁਣਿਆ, ਸੁਣਨ ਵਾਲੇ ਤੇ ਸਦਕੇ ਗਏ, ਕੁਰਬਾਨ ਗਏ, ਨਿਛਾਵਰ ਗਏ। ਜਿਨ੍ਹਾਂ ਨੇ ਸਿਰਫ ਵੇਖਿਆ, ਨੌਵੇਂ ਗੁਰੂ ਨਾਨਕ ਨੂੰ ਚਾਂਦਨੀ ਚੌਂਕ ਦੇ ਸ਼ਹੀਦ ਕਰ ਦਿੱਤਾ ਵੇਖਣ ਵਾਲਿਆਂ ਨੇ। ਪਰ ਜਿਨ੍ਹਾਂ ਨੇ ਸੁਣਿਆ, ਉਹ ਤੇ ਗੁਰੂ ਤੇਗ ਬਹਾਦਰ ਸਾਹਿਬ ਤੋਂ ਆਪ ਸਦਕੇ ਹੋਏ, ਆਪ ਕੁਰਬਾਨ ਹੋ ਗਏ, ਆਪ ਨਿਛਾਵਰ ਹੋ ਗਏ। ਜਿਨ੍ਹਾਂ ਨੇ ਸਿਰਫ ਵੇਖਿਆ ਸੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, 22 ਦਾਰ ਦੇ ਰਾਜੇ, ਹਕੂਮਤ ਦੇ ਕਾਰਿੰਦੇ ਔਰ ਮਸੰਦ ਵੈਰ ਕਮਾਉਂਦੇ ਰਹੇ, ਲੜਦੇ ਰਹੇ, ਝਗੜਦੇ ਰਹੇ। ਪਰ ਜਿਨ੍ਹਾਂ ਨੇ ਸੁਣਿਆ, ਪੀਰ ਬੁੱਧੂ ਸ਼ਾਹ ਵਰਗਿਆਂ ਨੇ, ਭਾਈ ਨੰਦ ਲਾਲ ਵਰਗਿਆਂ ਨੇ, ਉਹ ਕੁਰਬਾਨ ਗਏ। ਗੁਲੇ ਹੋਲੀ ਬਬਾਗੇ ਦਹਿਰ ਬੂ ਕਰਦ, ਲਬੇ ਚੋਂ ਗੁੰਚਾ ਰਾ ਫਰਹੰਦੇ ਖੂ ਕਰਦ। ਭਾਈ ਸਾਹਿਬ ਭਾਈ ਨੰਦ ਲਾਲ, ਐ ਮੇਰੇ ਪਾਤਸ਼ਾਹ, ਜਦ ਤੁਸੀਂ ਲਬ ਹੋਂਠ ਖੋਲਦੇ ਹੋ, ਜ਼ਬਾਨ ਚੋਂ ਮੁਬਾਰਕ ਬੋਲ ਨਿਕਲਦੇ ਨੇ, ਮਾਨੋ ਗੁਲਾਲ ਉੱਡਦਾ ਹੈ। ਗੁਲਾਲ ਇੱਥੇ ਤੇ ਮੈਨੂੰ ਦੇਖਣ ਨੂੰ ਨਹੀਂ ਮਿਲਿਆ। ਹੋਲੀ ਦੇ ਦਿਨਾਂ 'ਚ ਭਾਰਤ ਵਿੱਚ ਇੱਕ ਦੂਜੇ ਦੇ ਉੱਤੇ ਪਾਉਂਦੇ ਨੇ, ਉਹਨੂੰ ਗੁਲਾਲ ਕਹਿੰਦੇ ਨੇ, ਛਿੜਕਦੇ ਨੇ ਰੰਗ।